ਉਸੀਂ ਇਸ ਕਰਕੇ ਦੱਸਿਆ ਵੀ ਮਾਨ ਜੋ ਬੀਜਪੀ ਸਾਉਂ ਦੀਆਂ ਹਦਰਤਾਂ ਤੇ ਸਟ ਸਤੰਦਰ ਪਾਲ ਸਿੰਘ ਆਈ.ਐਸ.ਏ ਲਈ ਹੋਰ ਇਸ ਵਰਤਾਨਾ ਮਸਾਬੇ ਆ ਪੀ.ਜੀ. ਦੇ ਵਿਸ਼ਾ ਮਰਦੇਸ਼ ਵਿੱਚ ਅਸੀਂ ਇੱਥੇ ਗੰਡੇਲਾ ਸ਼ਿਵਕਪੁਰ ਮੰਡੇ ਦੇ ਵਿੱਚ 1 ਕਿਲੋ ਹੀਰਨ ਡਰਾਪ ਕੀਤੀ ਹੈ ਜਿਹਦੇ ਵਿੱਚ ਤਿੰਨ ਬੰਦੇ ਅਸੀਂ ਰੋਕਟ ਕੀਤੇ ਹਨ ਇੱਕ ਜਗਜੀਤ ਸਿੰਘ ਹੈਗਾ ਜੱਗਾ ਸਾਬੋ ਦਰਬਖ ਸਿੰਘ ਤਰਸਕੇ ਏਰੀਆ ਦਾ ਇੱਕ ਆਸ਼ਕਤ ਇੱਕ ਸੰਦੀਪ ਸਿੰਘ ਤਲਵੰਡੀ ਬੁਲਾਰ ਦਾ ਇਹਨਾਂ ਤਿੰਨਾਂ ਦੇ ਕੋਲੋਂ ਅਸੀਂ ਟੋਟਲ 100 ਕਿਲੋ ਹਿਰਨ ਬਰਾਮਦ ਕੀਤੇ ਜਿਹੜੇ ਇਥੇ ਸਪਲਾਈ ਕਰਨਾ ਸੀ ਇਹ ਨਾਲ ਇੱਕ ਵਰਨਾ ਗੱਡੀ ਬਰਾਮਦ ਹੋਈ ਪੂਰਿਆ ਆਤਮਾਨ ਨਹੀਂ ਹਥਿਆਰ ਕੋਈ ਨਹੀਂਗਾ ਤੇ ਇਹ ਸਾਡੀ ਸਾਰੀ ਟੀਮ ਜਿਹੜੀ ਝੰਡੇ ਵਾਲੇ ਦੀ ਐਸ ਐਚਓ ਸਰਪ ਤੇ ਸਾਥ ਸਖਦੇਵ ਸਿੰਘ ਸਾਹਿਬ ਇੰਸਪੈਕਟਰ ਵੀ ਮੇਨ ਤੱਕ ਸਾਥ ਦਾ ਇਹ ਅਸੀਂ ਸਾਰੀ ਕਾਮਯਾਬੀ ਕੋਈ ਡਰਗ ਮਨੀ ਡਰਗ ਮਨੀ 5000 ਰੁਪਏ ਇਹਨਾਂ ਤੋਂ ਕੋਲੋਂ ਮਿਲੀ ਹੈ ਅਜੇ ਉਹ ਬੰਦਾ ਜਿਹੜਾ ਅਗਲਾ ਸੀ ਉਹਨੂੰ ਇਹਨਾਂ ਨੇ ਦੇਣੀ ਸੀ ਪਰ ਉਹ ਆਪਣੇ ਤੋਂ ਪਹਿਲਾਂ ਹੀ ਸਾਡੇ ਹੱਥ ਚੜ੍ਹ ਗਿਆ ਉਸ ਤੋਂ ਪਹਿਲਾਂ ਉਹ ਮਾਮਲਾ ਚੱਲਿਆਗਾ ਇਹਨਾਂ ਤੋਂ ਉੱਤੇ ਪਹਿਲਾਂ ਵੀ ਕਾਫੀ ਪਰਚੇ ਹੈਗੇ ਆ ਇਹਦੇ ਪਰਚੇ ਦਰਜ ਹੈਗੇ ਆ ਇਹ ਸਾਰੇ ਵੀਡੀਓ ਵੀ ਕੰਨੀ ਕੰਨ ਦਿੱਤੀ ਉਹ ਮਾਲਕਾ ਗਏ ਦੇ ਪਤਾ ਨਹੀਂ ਇਹ ਜੀ ਸਾਡੀ ਜੀ ਇਨਵੈਸਟੀਗੇਸ਼ਨ ਦਾ ਹੀ ਵਿਸ਼ਾ ਹੈਗਾ ਉਹ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਲੇਕਿਨ ਤਤਕਸ਼ ਜਲਦੀ ਆ ਅਗਲਾ ਪਿਛਲਾ ਅਸੀਂ ਸਾਰਾ ਹੀ ਕਲੀਅਰ ਕਰਦੇ ਸਾਰੇ ਮੰਨਾ ਗੱਡੀ ਦਾ ਨੰਬਰ ਕੀ ਹੈ ਵਰਨਾ ਗੱਡੀ ਦਾ ਨੰਬਰ ਹੈਗਾ ਜੀ DL 4C AQ 96 ਕੱਤੇ ਮਸ਼ਾ ਕਾਫੀ ਭੜੇ ਅੰਦਰ ਤੁਹਾਨੂੰ ਪਰਸ਼ਾ ਕਾਫੀ ਹੋਣੀ ਹੋ ਰਹੀ ਹੈ ਦੇਖੋ ਇਹ ਤਾਂ ਜਿਹੜੇ ਲੋਕ ਹੈਗੇ ਆ ਈਜੀ ਮਨੀ ਕਰਕੇ ਜਾਂ ਜਿੰਨੇ ਵੀ ਇਹ ਬੰਦੇ ਹੈਗੇ ਇਸ ਧੰਦੇ ਚ ਪਏ ਆ ਲੇਕਿਨ ਅਸੀਂ ਵੀ ਪੂਰੇ ਮਸਤੈਦ ਹੈਗੇ ਆ ਸਾਡੀ ਫੋਰਸ ਜਿਹੜੀ ਇਹਨਾਂ ਦੀ ਵਾਲੇ ਦਾ ਅਸੀਂ ਸਾਰਾ ਇਹ ਤਿਆਰ ਕੀਤਾ ਵੀ ਇੱਥੋਂ ਅਸੀਂ ਨਸ਼ਾ ਕਟੂ ਕਰਾਂਗੇ ਤੇ ਸਾਡੀ ਤਾਂ ਲੋਕਾਂ ਨੂੰ ਵੀ ਇਹ ਅਪੀਲ ਹੈਗੀ ਹੈ ਵੀ ਤੁਸੀਂ ਵੱਧ ਚੜ ਕੇ ਸਾਨੂੰ ਇਨਫੋਰਮੇਸ਼ਨ ਦਿਓ ਇਹ ਦੇਖੋ ਸਾਡੀ ਆਪਣੀ ਇਨਫੋਰਮੇਸ਼ਨ ਦੇ ਉੱਤੇ ਹੀ ਸਚੋ ਸਰਪ ਤੇ ਇਹਨਾਂ ਦੀ ਟੀਮ ਦੀ ਇਨਫੋਰਮੇਸ਼ਨ ਦੇ ਉੱਤੇ ਇਹ ਸਾਰਾ ਕੰਮ ਹੋਇਆ ਤੇ ਇਹ ਵੀ ਜਾਏ ਕਿ ਸਾਨੂੰ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਫੇਰ ਹੀ ਆ ਲੋਕ ਸਾਥ ਦੇਣਗੇ ਤਾਂ ਫੇਰੇ ਨਸ਼ੇ ਦੀ ਬਿਲਕੁਲ ਅਸੀਂ ਖਤਮ ਪ੍ਰਾਪਨਾ ਕਰ ਸਕਦੇ ਆ। ਅੱਬਾ ਦੀ ਨਿਸ਼ਾਨੀ। ਨਿਕੂ ਹੁਣ ਸਾਡੀ ਸਾਰਿਆਂ ਦੀ ਨਵੀਂ ਪੋਸਟਿੰਗ ਆ। ਅਗਰ ਹੱਬਾ ਤੇ ਤੁਸੀਂ ਇਹ ਦੇਖੋ ਕਿ ਸਾਡਾ ਰੋਜ਼ ਇੱਕ ਅਦਾ ਪਰਚਾ ਹੁੰਦਾ ਹੁਣ ਇਸ ਤੋਂ ਅਲੱਗਾ ਅਸੀਂ ਸ਼ਰਾਬ ਦੇ ਵੀ ਤਿੰਨ ਪੱਚੇ ਕੱਲ ਦਰਜ ਕੀਤੇ। ਉਹਦੇ ਚ ਵੀ ਸਾਡੀ ਰਿਕਵਰੀ ਹੋਈ ਆ। ਤੇ ਮੇਰੀ ਤਾਂ ਇਹੀ ਅਪੀਲ ਆ ਸਾਰੇ ਜਿੰਨੇ ਵੀ ਛੇਕੂਪੁਰ ਮਹੱਲੇ ਵਾਲਿਆਂ ਨੂੰ। ਕਿ ਕੋਈ ਬੰਦਾ ਵੀ ਕੋਈ ਇਨਫੋਰਮੇਸ਼ਨ ਦੇਣ ਨੂੰ ਤਿਆਰ ਨਹੀਂ ਹੁੰਦਾ ਕੋਈ ਅੱਗੇ ਨਹੀਂ ਆਉਂਦਾ ਲੇਕਿਨ ਚਲੋ ਜੋ ਹੈਗਾ ਹਾਲਾਤ ਦੇ ਹਿਸਾਬ ਦੇ ਨਾਲ ਪੁਲਿਸ 24 ਘੰਟੇ ਤਿਆਰ ਆ